ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ ਕੈਨੇਡਾ ਦੀ ਮਾਰਨਿੰਗ ਟਾਈਮ। ਤੇ ਤੁਸੀਂ ਦੇਖ ਸਕਦੇ ਹੋ, ਸਵੇਰ ਸਵੇਰ ਦਾ ਟਾਈਮ ਆ ਤੇ ਤੁਹਾਨੂੰ ਇੱਕ ਪਾਰਕ ਦਾ, ਕੀ ਕਹਿੰਦੇ ਆ, ਪਾਰਕ ਦਾ ਇੱਕ ਗੇੜਾ ਕਢਾਉਂਦੇ ਆ ਨਾਲ ਨਾਲ। ਮੌਸਮ ਇੱਦਾਂ ਆ ਵੀ ਬੱਦਲਵਾਈ ਪੂਰੀ ਹੈ, ਬੱਦਲਵਾਈ ਇੱਥੇ ਹਰ ਟਾਈਮ ਰਹਿੰਦੀ ਹੈ। ਤੁਹਾਨੂੰ ਇੱਕ ਰਾਊਂਡ ਕਢਾਉਂਦੇ ਆ ਪੂਰਾ। ਆ ਬੱਚਿਆਂ ਦਾ ਗਰਾਊਂਡ ਬਣਿਆ ਹੋਇਆ ਖੇਡਣ ਨੂੰ, ਬਾਸਕਟਬਾਲ। ਉਹ ਸਕੂਲ ਆ ਬੱਚਿਆਂ ਦਾ। ਤੇ ਸਾਹਮਣੇ ਬਾਪੂ ਜੀ ਆਉਣ ਡਏ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਦੇਖੋ ਸਵੇਰ ਸਵੇਰ ਦਾ ਵੇਲਾ ਆ, ਟਾਵਾਂ ਟਾਵਾਂ ਹੀ ਬੰਦਾ ਆ ਕੋਈ, ਮੋਸਟਲੀ ਪੰਜਾਬੀ ਹੀ ਆਉਂਦੇ ਆ। ਪਰ ਤੁਹਾਨੂੰ ਇੱਥੇ ਦਿਖਾਉਣਾ, ਆਪਣੇ ਇੰਡੀਆ 'ਚ ਕਾਂ ਹੁੰਦੇ ਆ ਨਾ, ਕਾਂ ਬਹੁਤ ਜ਼ਿਆਦਾ ਘੱਟ ਚੁੱਕੇ ਆ ਤੇ ਬਟ ਇੱਥੇ ਕਾਂ ਬਹੁਤ ਨੇ। ਤੁਹਾਨੂੰ ਮੈਂ ਦਿਖਾਉਣਾ, ਪੰਛੀ ਬਹੁਤ ਜ਼ਿਆਦਾ। ਉਹ ਦੇਖੋ ਤੁਸੀਂ, ਜਿੱਥੇ ਮਰਜ਼ੀ ਦੇਖੋ ਪੰਛੀ ਪੰਛੀ ਨੇ। ਪੰਛੀ ਵੀ ਉੱਥੇ ਹੀ ਆਉਂਦੇ ਆ ਜਿੱਥੇ ਕੁਦਰਤ ਹੁੰਦੀ ਹੈ ਨਾ। ਕੁਦਰਤ ਵੈਸੇ ਚਲੋ ਇੰਡੀਆ 'ਚ ਵੀ ਬਹੁਤ ਹੈਗੀ ਹੈ, ਬਟ ਉੱਥੋਂ ਬਹੁਤ ਜ਼ਿਆਦਾ ਅਲੋਪ ਹੋ ਚੁੱਕੀ ਹੈ। ਆਹ ਦੇਖੋ ਕੈਨੇਡਾ ਦਾ ਕਾਂ ਕਿਵੇਂ ਬਾਗੀਆਂ ਪਾਉਂਦਾ। ਆਹ ਦੇਖੋ ਜੀ ਕੈਨੇਡਾ ਦੇ ਕਾਂ। ਆਹ ਝੂਲੇ ਲੱਗੇ ਆ ਬੱਚਿਆਂ ਦੇ। ਇੱਦਾਂ ਹੀ ਤੁਹਾਨੂੰ ਇੱਕ ਰਾਊਂਡ ਕਢਾ ਕੇ ਫਿਰ ਆਪਾਂ ਇਹ ਵੀਡੀਓ ਬੰਦ ਕਰ ਦੇਣੀ ਆ। ਸੋਚਿਆ ਵੀ ਚਲੋ ਤੁਹਾਨੂੰ ਕੈਨੇਡਾ ਦਾ ਮਾਰਨਿੰਗ ਟਾਈਮ ਦਾ ਵਿਊ ਦਿਖਾਈਏ। ਠੰਡ ਸਟਾਰਟ ਹੋਣ ਲੱਗੀ ਆ, ਮਤਲਬ ਕਿ ਦਸੰਬਰ ਮਹੀਨਾ ਚੱਲਦਾ ਪਿਆ ਆ ਤੇ ਆਪਣੇ ਉੱਧਰ ਇੰਡੀਆ ਪੰਜਾਬ 'ਚ ਛੋਟੇ ਸਾਹਿਬਜ਼ਾਦਿਆਂ ਦਾ ਵੇਲਾ ਚੱਲਦਾ ਪਿਆ। ਸੋ ਬੜਾ ਔਖਾ ਸਮਾਂ ਸੀਗਾ।
ਸੋ ਸਾਰੇ ਜਾਣੇ ਜਿਨ੍ਹਾਂ ਨੂੰ ਵੀ ਟਾਈਮ ਲੱਗਦਾ ਆ, ਹੈ ਨਾ, ਟਾਈਮ 'ਚੋਂ ਟਾਈਮ ਕੱਢ ਕੇ ਇੱਕ ਵਾਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸਰਹੰਦ ਜ਼ਰੂਰ ਜਾਇਓ, ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ, ਉਹਨਾਂ ਨੂੰ ਵੀ ਸਿੱਖ ਇਤਿਹਾਸ ਬਾਰੇ ਪਤਾ ਲੱਗੇ, ਆਪਣੇ ਇਤਿਹਾਸ ਬਾਰੇ ਪਤਾ ਲੱਗੇ, ਆਪਣੇ ਗੁਰੂਆਂ ਪੀਰਾਂ ਬਾਰੇ ਪਤਾ ਲੱਗੇ, ਕਿਵੇਂ ਸ਼ਹਾਦਤਾਂ ਦਿੱਤੀਆਂ। ਸੋ ਇਹ ਕੈਨੇਡਾ ਦਾ ਇੱਦਾਂ ਦਾ ਵਿਊ Morning Time ਪਾਰਕ ਦਾ। ਤੇ ਆਹ ਗਰਾਊਂਡ ਆ ਗਿਆ, ਇੱਥੇ ਕ੍ਰਿਕਟ ਖੇਡਦੇ ਆ ਬੰਦੇ, ਵੱਡੇ ਬੱਚੇ ਸਾਰੇ ਜਣੇ। ਸਫਾਈ ਦੇਖੋਗੇ ਤੁਸੀਂ, ਸਫਾਈ ਪੂਰੀ ਧੱਕ ਪਾਈ ਹੋਈ ਹੈ ਸਫਾਈ ਦੀ। ਤੇ ਇੱਥੇ ਵੀ ਪਾਣੀ ਖਲੋਂਦਾ, ਆਹ ਵੇਖ ਸਕਦੇ ਹੋ ਤੁਸੀਂ, ਇੱਥੇ ਵੀ ਪਾਣੀ ਖਲੋਂਦਾ ਹੈ, ਬਟ ਇਹ ਤਾਂ ਮਾਈਨਰ ਜਿਹੀ ਗੱਲ ਆ। ਤਾਂ ਆਪਾਂ ਜਿੱਥੋਂ ਜਿਹੜੇ ਪੁਆਇੰਟ ਤੋਂ ਆਪਾਂ ਸਟਾਰਟ ਕੀਤਾ ਸੀਗਾ, ਉਸੇ ਪੁਆਇੰਟ 'ਤੇ ਜਾ ਕੇ ਆਪਾਂ ਐਂਡ ਕਰ ਦੇਣਾ ਆ। ਤੇ ਦੇਖੋ ਦਰਖਤ ਸਾਰੇ ਸੁੱਕੇ ਪਏ ਆ, ਕਿਉਂਕਿ ਹੁਣ ਸਨੋ ਪੈਣੀ ਹੈ, ਪੱਤਝੜ ਹੋ ਚੁੱਕੀ ਹੈ, ਪੱਤੇ ਝੜ ਚੁੱਕੇ ਆ। ਸੋ ਨਵੇਂ ਪੱਤਿਆਂ ਦੀ ਵਾਰੀ ਆਉਣ ਵਾਲੀ ਹੈ। ਜਿੱਦਾਂ ਤੁਸੀਂ ਸੁਣਿਆ ਹੋਣਾ ਸੁਰਜੀਤ ਸਿੰਘ ਪਾਤਰ ਜੀ ਦਾ ਇੱਕ ਉਹਨਾਂ ਦੀ ਕਲਮ ਵੀ ਹੈ, ਤੇ ਉਹਨਾਂ ਨੇ ਆਪਣੀ ਕਲਮ 'ਚੋਂ ਵੀ ਇੱਕ ਲਿਖਿਆ ਹੋਇਆ ਹੈ ਨਾ, ਆਈ ਪੱਤਝੜ ਤੇ ਫਿਰ ਕੀ ਹੈ, ਤੂੰ ਅਗਲੀ ਰੁੱਤ ਤੇ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਬਿਲਕੁਲ ਜੀ, ਇੱਦਾਂ ਹੀ ਜ਼ਿੰਦਗੀ ਆ, ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ। ਜੇ ਪੱਤਝੜ ਆਈ ਹੈ ਤਾਂ ਫੁੱਲ ਵੀ ਲੱਗਣਗੇ, ਦੁਬਾਰਾ ਖਿਲਣਗੇ। ਸੋ ਇੱਕ ਆਹ ਰਸਤਾ ਸਾਡੇ ਘਰ ਵੱਲ ਨੂੰ ਜਾਂਦਾ ਆ। ਸੋ ਮੋਸਟਲੀ ਇੱਥੋਂ ਦੀ ਹੀ ਆਈ ਜਾਈਦਾ ਆ, ਸ਼ੋਰਟਕੱਟ। ਬੱਦਲਵਾਈ ਪੂਰੀ ਬਣੀ ਹੋਈ ਆ। ਸੋ ਆਪਾਂ ਵੀਡੀਓ ਨੂੰ ਜ਼ਿਆਦਾ ਲੰਮੀ ਨਾ ਕਰਦੇ ਹੋਏ, ਸਾਡਾ ਆਪਣਾ ਪੁਆਇੰਟ ਵੀ ਆਉਣ ਵਾਲਾ ਆ। ਤੁਸੀਂ ਦੇਖ ਸਕਦੇ ਹੋ ਉਹ ਉੱਥੇ ਇੱਕ ਪੁਆਇੰਟ ਆ। ਇਹ ਨੈੱਟ ਲਾਇਆ ਹੋਇਆ ਇੱਥੇ ਗਰਾਊਂਡ ਦੇ ਆਲੇ ਦੁਆਲੇ, ਕਿਉਂਕਿ ਇੱਧਰ ਘਰ ਨੇ ਸਾਰੇ। ਹਰਿਆਲੀ ਹੀ ਹਰਿਆਲੀ, ਬੱਦਲਵਾਈ। ਵੈਸੇ ਸਨੋ ਕਹਿੰਦੇ ਇਸ ਟਾਈਮ ਪੈ ਜਾਂਦੀ ਹੁੰਦੀ ਹੈ, ਐਤਕੀਂ ਸਨੋ ਲੇਟ ਆ।
ਸੋ ਇੱਧਰ ਸਾਰੇ ਘਰ ਨੇ, ਉਹ ਕੈਨੇਡਾ ਦੇ ਘਰ ਵੀ ਦਿਖਾ ਦਿੰਦੇ ਆ। ਇਹ ਬੈਕ ਸਾਈਡ ਆ ਗਈ ਘਰ ਦੀ। ਸਾਹਮਣੇ ਜਿੱਥੇ ਤੁਸੀਂ ਗੱਡੀਆਂ ਦੇਖ ਰਹੇ ਹੋ, ਉਹ ਰੋਡ ਆ ਗਈ, ਮੇਨ ਰੋਡ। ਆ ਜਿੱਥੇ ਸ਼ੈੱਡ ਲੱਗਿਆ ਹੋਇਆ, ਇੱਥੇ ਤੁਸੀਂ ਦਸ ਗਿਆਰਾਂ ਵਜੇ ਦੇਖੋਗੇ, ਤੁਸੀਂ ਆਪਣੇ ਪੰਜਾਬੀ ਬਜ਼ੁਰਗ ਆਉਣੇ ਸਟਾਰਟ ਹੋ ਜਾਣੇ ਆ ਹੌਲੀ ਹੌਲੀ। ਸੋ ਇੱਥੇ ਉਹਨਾਂ ਨੇ ਫਿਰ ਤਾਸ਼ ਕੁੱਟਣੀ ਆ। ਅਤੇ ਇੱਦਾਂ ਦਾ ਕੁਛ ਮੋਰਨਿੰਗ ਟਾਈਮ ਦਾ ਵੇਲਾ ਹੁੰਦਾ ਆ। ਅਤੇ ਬਸ ਅੱਜ ਬਹੁਤ ਘੱਟ ਲੋਕ ਆ, ਮੋਸਟਲੀ ਇੱਥੇ ਵਾਧੂ ਹੁੰਦੇ ਆ। ਇੱਥੇ ਬ- ਆਪਣੇ ਬਾਬੇ ਬੈਠਦੇ ਆ, ਤਾਸ਼ ਖੇਡਦੇ ਆ। ਇੱਦਾਂ ਦਾ ਮਾਹੌਲ ਹੈ। ਅਤੇ ਤੁਹਾਨੂੰ ਇੱਥੋਂ ਦੀ ਤੁਹਾਨੂੰ ਦਿਖਾਵਾਂ ਮੈਂ ਕਾਟੋ, ਕੈਨੇਡਾ ਦੀ ਕਾਟੋ। ਆਹ ਦੇਖੋ, ਹੈ ਹੈ ਵੇਖਿਆ ਕਿੱਦਾਂ ਦੇਖਦੀ ਹੈ, ਲੁਕਾ ਛੁਪੀ। ਦੇਖੋ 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 ਕਿੱਧਰ ਟੱਪ ਗਈ ਹੈ, ਖਾ ਰਹੀ ਹੈ। ਦੇਖੋ, ਚਲੋ ਜੀ, ਇਹ ਵੀ ਕੁਦਰਤ ਦਾ ਆਨੰਦ ਮਾਣਦੇ ਆ। ਵੇਖ ਲਓ, ਇੱਥੇ ਵੀ ਮੁਰਗੇ ਦੀਆਂ ਬਾਂਗਾਂ ਸੁਣਨ ਨੂੰ ਮਿਲਦੀਆਂ ਪਈਆਂ ਮਾਰਨਿੰਗ ਟਾਈਮ, ਹਜੇ ਵੀ ਆਈ ਜਾਂਦੀਆਂ। ਵੈਸੇ ਅੱਜ ਫਸਟ ਟਾਈਮ ਮੇਰੇ ਨਾਲ ਇੱਦਾਂ ਹੋ ਰਿਹਾ, ਮੁਰਗੇ ਦੀਆਂ ਬਾਂਗਾਂ ਸੁਣਦਾ ਪਿਆ ਮੈਂ। ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਦਿਨ ਹੋ ਗਏ ਸੀ, ਸੋਚਿਆ ਚਲੋ ਇੱਕ ਛੋਟੀ ਜਿਹੀ ਵੀਡੀਓ ਪਾ ਦਈਏ। ਤੇ ਚਲੋ ਫਿਰ ਮਿਲਦੇ ਹਾਂ। ਓਕੇ, ਸਤਿ ਸ਼੍ਰੀ ਅਕਾਲ।